ਤੇ ਸੱਤ ਪਹਿਲੇ ਮੈਂ ਕੋਰੀਅਨ ਸਿੱਖੀ ਸੀ ਜੇ ਮੈਨੂੰ ਕੋਰੀਅਨ ਸਿੱਖਣ ਚ ਇੰਟਰਸਟ ਹੈ ਇਸ ਕਾਰਨ ਆਇਆ ਕਿਉਂਕਿ ਮੈਂ ਕੋਰੀਅਨ 뮤직 ਸੁਣਦੀ ਸੀ ਤੇ ਮੇਰੇ ਕੁਝ ਕੋਰੀਅਨ دوست ਵੀ ਆ ਗਏ ਸੀ ਲੈਂਗੁਏਜਿਸ ਸਿੱਖ ਕੇ ਸੰਡੇ ਮੇਰਾ ਇੰਟਰਸਟ ਇੱਕ ਪੈਸ਼ਨ ਬਣ ਗਿਆ ਤੇ ਮੈਂ ਪੈਸ਼ਨ ਹੁਣ ਅਜੇ ਵੀ ਰਿਜ਼ਿਊਮ ਕਰੰਨੀ ਆ ਚਾਰ ਲੈਂਗੁਏਜਿਸ ਦੇ ਮੇਰੇ ਕੋ ਸਰਟੀਫਿਕੇਟਸ ਆ ਤੇ ਬਾਕੀ ਸੱਤ ਲੈਂਗੁਏਜਿਸ ਮੈਂ ਬੋਲ ਸਕਦੀ ਉੱਤਮਾਰ ਮੈਂ ਜਪਾਨੀ ਸਿੱਖੀ ਜਰਮਨ ਸਿੱਖੀ ਸਪੈਨਿਸ਼ ਸਿੱਖੀ ਫਿਰ ਮੈਂ ਚਾਈਨੀਜ਼ ਵੀ ਸਿੱਖੀ ਸੀ ਬੇਸਿਕਸ ਵਗੈਰਾ ਫਿਰ ਇਹਨੂੰ 10 ਭਾਸ਼ਾ ਮੈਂ ਲਾ ਗਿਆ ਹੈਗਾ ਫਿਰ ਹਉ ਮੈਨੂੰ ਨਹੀਂ ਪਤਾ ਜੀ ਜੇ ਅਭੀ ਬੁੱਲਦਸੂ ਸਿੰਘ ਦੀ ਦੂਜੀ ਹਾਂ ਮੈਂ ਪੁੱਛਦਾ ਰੰਨਾ ਕਿ ਬੋਲ ਦੇਗੀ ਆ ਇਹ ਦੱਸਦੀ ਰਹਿੰਦੀ ਕਿ ਇਸ ਤਾਂ ਬੋਲ ਦੇ ਬੋਲ ਦੇ ਮਗਰ ਮੈਂ ਸਾਨੂੰ ਨਹੀਂ ਸਾਨੂੰ ਬਸ ਜਿਹੜਾ ਜਿਹੜੇ ਬਣਾਉਂਦੇ ਨੇ ਅਲਫਾਬੈਟ ਉਹ ਮੈਨੂੰ ਆਉਂ ਲੱਗਦੇ ਪਰ ਇਹ ਕੀੜੇ ਮਕੋੜੇ ਜਿਹੜੇ ਕੀ ਬਣਾ ਦਿੰਦੇ ਆ ਗੰਦੀ ਕਿ ਮੈਂ 10 ਡਿਗਰੀਆਂ ਇਕੱਠੀਆਂ ਕਰ ਲਈਆਂ ਆਪਣੀਆਂ ਫਰਾਂਚ ਦੀ ਗ੍ਰੈਜੂਏਸ਼ਨ, ਪੋਰਿਆਂ ਦੀ ਤੇ ਇੰਗਲਿਸ਼ ਆਨਰ ਤੇ ਉਸ ਤੋਂ ਬਾਅਦ ਕਹਿੰਦੇ ਮੈਂ ਟ੍ਰਾਂਸਲੇਟਰ ਐਂਬੈਸੀ ਚ ਲੱਗ ਗਿਆ ਇਸ ਨਾਲ ਸਾਡੇ ਪੰਜਾਬੀ ਕੰਗਸ਼ੀਆਂ ਚ ਜਾੜਾ ਪੈ ਚੁੱਕੇ ਨੇ ਜਾਂ ਬਾਹਰ ਫੋਰਨ ਕੰਟਰੀ ਚ ਸੈਟਲ ਹੋ ਰਹੇ ਨੇ ਪਰ ਬੇਟੀਆਂ ਨੇ ਸਾਡੇ ਦੇਸ਼ ਵਿੱਚ ਰਹਿ ਕੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ ਨਾ ਮੈਂ ਜਨੀਤ ਕੋਰ ਹਾਂ ਤੇ ਮੈਂ ਗੁਰਦਾਸਪੁਰ ਸੰਤ ਨਗਰ ਦੀ ਰਹਿਣ ਵਾਲੀ ਹਾਂ ਤੇ ਮੈਨੂੰ ਲੈਂਗੁਏਜਸ 'ਚ ਇੰਟਰਸਟ ਇਸ ਲਈ ਪਿਆ ਸੀ ਜਦੋਂ ਕੋਵਿਡ ਦਾ ਟਾਈਮ ਆਇਆ ਸੀ ਉਹਦਾ ਲਾਕਡਾਊਨ ਲੱਗ ਗਿਆ ਸੀ ਤੇ ਸਾਡੇ ਸਾਰਿਆਂ ਕੋਲ ਬਹੁਤ ਫ੍ਰੀ ਟਾਈਮ ਸੀ ਤੇ ਆਪਣੇ ਫ੍ਰੀ ਟਾਈਮ ਨੂੰ ਕੰਜ਼ੂਮ ਕਰਨ ਵਾਸਤੇ ਮੈਂ ਲੈਂਗੁਏਜਸ ਸਿੱਖਣੀਆਂ ਸਟਾਰਟ ਕੀਤੀ ਆ ਤੇ ਸਭ ਤੋਂ ਪਹਿਲੇ ਮੈਂ ਕੋਰੀਅਨ ਸਿੱਖੀ ਸੀ ਜੇ ਮੈਨੂੰ ਕੋਰੀਅਨ ਸਿੱਖਣ 'ਚ ਇੰਟਰਸਟ ਇਸ ਕਾਰਨ ਆਇਆ ਕਿਉਂਕਿ ਮੈਂ ਕੋਰੀਅਨ 뮤ਜ਼ਿਕਸ ਆਨ ਦੀ ਸੀ ਤੇ ਮੇਰੇ ਕੋ ਕੋਰੀਅਨ ਦੇ ਦੋਸਤ ਵੀ ਆ ਗਏ ਸੀ ਉਹਨਾਂ ਨਾਲ ਗੱਲਬਾਤ ਕਰਨ ਵਾਸਤੇ ਮੈਂ ਕੋਰੀਅਨ ਸਿੱਖੀ ਤੇ ਫਿਰ ਕੋਰੀਅਨ ਸਿੱਖਾਂ ਤੋਂ ਬਾਅਦ ਮੈਨੂੰ ਫਿਰ ਫ੍ਰੈਂਚ ਤੇ ਇੰਟਰਸਟ ਲੱਗ ਗਿਆ ਤੇ ਮੈਂ ਫ੍ਰੈਂਚ ਵੀ ਸਿੱਖੀ ਉਸ ਤੋਂ ਬਾਅਦ ਫਿਰ ਲੈਂਗੁਏਜਸ ਸਿੱਖਦੇ-ਸਿੱਖਦੇ ਮੇਰਾ ਇੰਟਰਸਟ ਇੱਕ ਪੈਸ਼ਨ ਬਣ ਗਿਆ ਤੇ ਮੈਂ ਪੈਸ਼ਨ ਨੂੰ ਹੁਣ ਅਜੇ ਵੀ ਰਿਜ਼ਿਊਮ ਕਰੰਨੀ ਆ ਜਿੱਦਾਂ ਬਾਕੀ ਲੈਂਗੁਏਜਸ ਸਿੱਖਣ ਵਾਸਤੇ ਜਿੱਦਾਂ ਮੈਨੂੰ ਚਾਰ ਲੈਂਗੁਏਜਸ ਦੇ ਮੇਰੇ ਕੋਲ ਸਰਟੀਫਿਕੇਟਸ ਆ ਤੇ ਬਾਕੀ ਸੱਤ ਲੈਂਗੁਏਜਸ ਮੈਂ ਬੋਲ ਸਕਦੀ ਆ ਕਿੰਨਾ ਸਮਾਂ ਲੱਗਾ ਪਹਿਲੀ ਲੈਂਗੁਏਜ ਸਿੱਖਣ ਨੂੰ ਤੇ ਇੱਕ ਇੱਕ ਲੋਕਡਾਊਨ ਵਿੱਚ ਕਿਹੜੀ ਕਿਹੜੀ ਲੈਂਗੁਏਜ ਸਿੱਖੀ ਸੀ ਅ ਪਹਿਲੀ ਕੋਰੀਅਨ ਸਿੱਖਣ ਨੂੰ ਮੈਨੂੰ 4-5 ਮਹੀਨੇ ਲੱਗੇ ਸੀ ਜਿੱਦਾਂ ਮੈਂ ਦਿਨ ਦੇ 6-6 ਘੰਟੇ 7-7 ਘੰਟੇ ਉਹਨੂੰ ਸਿੱਖਣ ਨੂੰ ਲਾਂਦੀ ਸੀ ਤੇ ਲੋਕਡਾਊਨ ਦੇ ਵਿੱਚ ਮੈਂ ਦੋ ਹੀ ਲੈਂਗੁਏਜ ਸਿੱਖ ਪਾਈ ਸੀ ਇੱਕ ਕੋਰੀਅਨ ਤੇ ਇੱਕ ਫ੍ਰੈਂਚ ਉਸ ਤੋਂ ਬਾਅਦ ਕਿਹੜੀ ਕਿਹੜੀ ਪੜ੍ਹ ਸਕੀਂ ਉਹ ਤੋਂ ਬਾਅਦ ਮੈਂ ਜਪਾਨੀ ਸਿੱਖੀ ਜਰਮਨ ਸਿੱਖੀ ਸਪੈਨਿਸ਼ ਸਿੱਖੀ ਫਿਰ ਮੈਂ ਚਾਈਨੀਜ਼ ਵੀ ਸਿੱਖੀ ਸੀ ਬੇਸਿਕਸ ਵਗੈਰਾ ਉਹਦੇ ਜੇ ਹਿੰਦੀ ਵਿੱਚ ਵੀ ਨਾ ਬੀਨ ਮਲਾਗੇ ਕੁੱਲ ਪਛਾਵਾਂ ਦੀ ਗੱਲ ਕੀਤੀ ਇਹ ਕਿੰਨੀ ਪਛਾਵਾਂ ਦਾ ਗਿਆਨ ਹੈ ਮੈਨੂੰ 10 ਭਾਸ਼ਾਵਾਂ ਦਾ ਗਿਆਨ ਹੈ ਗਾਜੇ ਉਹਨਾਂ ਨੂੰ ਹਿੰਦੀ ਪੰਜਾਬੀ ਇੰਗਲਿਸ਼ ਨਾਲ ਐਡ ਕਰੀਏ ਕੋਰੀਆ ਵਿੱਚ ਜਿਹੜਾ ਉਹ ਕੋਰੀਆ ਦਾ ਟੈਸਟ ਹੋਇਆ ਸੀ ਕਿੱਥੇ ਹੋਇਆ ਸੀ ਤੇ ਕੌਣ-ਕੌਣ ਆਇਆ ਸੀ ਕਿੰਨੇ ਸਟੂਡੈਂਟ ਜਿਹੜਾ ਮੇਰਾ ਕੋਰੀਆ ਚ ਐਗਜ਼ਾਮ ਹੋਇਆ ਸੀ ਉਹ ਦਿੱਲੀ ਜਵਾਹਰ ਲਾਲ ਨਰੋ ਯੂਨੀਵਰਸਿਟੀ ਹੋਇਆ ਸੀ ਤੇ ਦਿੱਲੀ ਚ ਉਹਦੇ 750 ਸੀਟ ਸੀ ਤੇ ਪੂਰੇ ਇੰਡੀਆ ਚ ਸਿਰਫ 1000 ਸੀਟ ਸੀ ਪੰਜਾਬ ਚ ਪੜ੍ਹ ਸੁਣਤੀ ਕਿਤਾ ਕਦੋਂ ਹਾਂਜੀ ਗੁਦਾਸ ਪੁੱਛਦਾ ਮੈਂ ਹੀ ਜੇ ਤੇ ਉੱਥੇ ਬਾਕੀ ਸਟੇਟਸ ਦੇ ਵੀ ਲੋਕੀ ਆਏ ਜਿਹਦਾ ਉਤਰਾਖੰਡ ਉੱਤਰ ਪ੍ਰਦੇਸ਼ ਬਾਕੀ ਸਟੇਟਸ ਲਈ ਦਿੱਲੀ ਦੇ ਨਾਲ ਆਗਦੀਆ ਤੇ ਅ ਫੋਰ ਜੇ ਆਪਾਂ ਗੈਸ ਕਰੀਏ ਤੇ ਪੰਜਾਬ ਤੋਂ ਸਿਰਫ ਮੈਂ ਹੀ ਸੀ ਕਿਹੜੀ ਕਲਾਸ ਪੜ੍ਹਦੇ ਕਿੱਥੇ ਸਿਡੀ ਕਰ ਰਹੀ ਸੀ ਮੈਂ ਕੈਲਡੋਨੀਅਨ ਇੰਟਰਨੈਸ਼ਨਲ ਸਕੂਲ ਪਠਾਨਕੋਟ ਪੜ੍ਹਦੀ ਹਾਂ ਤੇ ਮੈਂ 10th ਕਲਾਸ ਚਾਂਜਾ ਮੇਰਾ ਗੋਲ ਇਹ ਹੈ ਕਿ ਜਿੱਦਾਂ ਉਹਨੇ ਇੰਟਰਸਟ ਮੇਰਾ ਪੈਸ਼ਨ ਬਣ ਗਿਆ ਤੇ ਮੈਂ ਇੱਕ ਐਮਬੈਸੀਅਰ ਟਰਾਂਸਲੇਟਰ ਬਣਨਾ ਕੀ ਕਰਨਾ ਹੈ ਕਿਉਂਕਿ ਪਹਿਲੇ ਸਿਰਫ ਇੰਟਰਸਟ ਸੀ ਇੰਟਰਸਟ ਐਜ਼ ਅ ਹੌਬੀ ਸੀ ਕਿ ਹੌਬੀ ਆ ਉਹਨੂੰ ਨਾਲ ਨਾਲ ਕੰਟੀਨਿਊ ਕਰਾਂਗੇ ਬਸ ਇੱਕ ਦਿ ਸਿਕਦੇ ਮੇਰਾ ਪੈਸ਼ਨ ਬਣ ਗਿਆ ਕਿ ਇਹ ਚੀਜ਼ ਚ ਮੈਂ ਵਧੀਆ ਹਾਂ ਇਹ ਚੀਜ਼ ਚ ਮੈਂ ਕਰ ਸਕਦੀ ਹਾਂ ਤੇ ਪੈਸ਼ਨ ਨੂੰ ਅੱਗੇ ਕੰਟੀਨਿਊ ਕਰਨ ਵਾਸਤੇ ਮੇਰਾ ਏਮ ਟਰਾਂਸਲੇਟਰ ਬਣ ਗਿਆ ਗੋਲ ਅਚੀਵ ਕਰਨ ਵਾਸਤੇ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ ਮੇਰੀ ਤਿਆਰੀ ਚੱਲ ਰਹੀ ਹੈ ਜਿੱਦਾਂ ਹੁਣ ਮੈਨੂੰ ਆਨਲਾਈਨ ਕੋਸ਼ਿਸ਼ ਕਰਨੀ ਪਈਆਂ ਲੈਕਚਰਸ ਲੈਣੇ ਪਈਆਂ ਸਰਟੀਫਿਕੇਟਸ ਮਿਲਦੇ ਪਈਆਂ ਤੇ ਅੱਗੇ ਹੁਣ ਮੈਂ ਜਿੱਦਾਂ ਕਾਲਜ ਚ ਜਾ ਕੇ ਉਹਨਾਂ ਦੀ ਡਿਗਰੀਸ ਕਰਾਂਗੀ ਤੇ ਇਹ ਮੇਰਾ ਜੇ ਪਲਾਨ ਹੈ ਘਰਦਿਆਂ ਦੀ ਬਹੁਤ ਸਪੋਰਟ ਹੈ ਜਿਦਾ ਮੇਰੇ ਪੇਰੈਂਟਸ ਦੀ ਬਹੁਤ ਸਪੋਰਟ ਹੈ ਉਹ ਮੇਰੇ ਇਨਾਂ ਦੀ ਮਤਲਬ ਮੈਨੂੰ ਸਪੋਰਟ ਕਰਦੇ ਆ ਮੇਰੇ ਪੈਸ਼ਨ ਚ ਸਪੋਰਟ ਕਰਦੇ ਕਦੀ ਮੈਨੂੰ ਰੋਕਿਆ ਨਹੀਂ ਕਿ ਤੂੰ ਇਹ ਨਹੀਂ ਕਰਨਾ ਤੂੰ ਉਹ ਵਾਲੀ ਲੈਂਗੁਏਜਸ ਨਹੀਂ ਕਰਨੀ ਉਹ ਹਰ ਇੱਕ ਚ ਸਪੋਰਟ ਕਰਦੇ ਨੇ ਤੇ ਉਹਨਾਂ ਦੇ ਸਿੱਤੇ ਹੀ ਇਹ ਸਾਰਾ ਕੁਝ ਹੁੰਦਾ ਪਿਆ ਤੇ ਘਰਦਿਆਂ ਦੀ ਮੰਮੀ ਆਪਣੇ ਕਹਿਣੀ ਹੈਗਾ ਵੀ ਤੂੰ ਕੀ ਬੋਲਦੀ ਰਹਿਣੀ ਚਾਹੀਦੀ ਜੈਨੀ ਜਿਸ ਅਨੁਸਾਰ ਉਹ ਆਂਦੀ ਨਹੀਂ ਉਹਨਾਂ ਨੂੰ ਤੇ ਅਜੇ ਮੈਨੂੰ ਸਮਝ ਨਹੀਂ ਆਂਦੀ ਮੈਂ ਕੀ ਕੀ ਬੋਲਦੀ ਆ ਪਰ ਉਹਨਾਂ ਨੇ ਕਦੀ ਮਤਲਬ ਡਾਂਟਿਆ ਵਗੈਰਾ ਨਹੀਂ ਮਜ਼ਾਕ ਵਗੈਰਾ ਜ਼ਰੂਰ ਕੀਤਾ ਹਾਂਜੀ ਮੇਰਾ ਨਾਮ ਮਨਦੀਪ ਸਿੰਘ ਹੈ ਮੈਂ ਸੰਤਨਗੁਰ ਗੁਰਦਾਸਪੁਰ ਦਾ ਵਾਸੀ ਹਾਂ ਤੇ ਅਜਨੀਤ ਜਦੋਂ 7th 6th ਕਲਾਸ ਵਿੱਚ ਪੜ੍ਹਦੀ ਸੀਗੀ ਉਦੋਂ ਇਹਨੂੰ ਥੋੜ੍ਹਾ ਥੋੜ੍ਹਾ ਆਪਣਾ ਕੋਰੀਅਨ 뮤ਜ਼ਿਕ ਵੱਲ ਧਿਆਨ ਜਾਣਾ ਸ਼ੁਰੂ ਕੀਤਾ ਫਿਰ ਇਹਨੇ ਕੋਰੀਅਨ ਸਿੱਖਣੀ ਸ਼ੁਰੂ ਕਰ ਦਿੱਤੀ ਉਸ ਤੋਂ ਬਾਅਦ ਜਦੋਂ ਮੈਨੂੰ ਪਤਾ ਲੱਗਾ ਕਿ ਇਹਦਾ ਕੋਰੀਅਨ ਲੈਂਗੁਏਜ ਵਿੱਚ ਇੰਟਰਸਟ ਚੱਲ ਗਿਆ ਫਿਰ ਇਹਨੂੰ ਮੈਂ ਕਿਹਾ ਕਿਉਂ ਨਾ ਤੂੰ ਆਪਣੀ ਲੈਂਗੁਏਜ ਪਰਸੂ ਕਰ ਫਿਰ ਆਨਲਾਈਨ ਇਹਦੇ ਪੇਪਰ ਦਵਾਏ ਫਿਰ ਜਦੋਂ ਉਹਨੂੰ ਉੱਚੋ ਕੌਨਫੀਡੈਂਸ ਮਿਲਿਆ ਫਿਰ ਹੋਰ ਲੈਂਗੁਏਜ ਫ੍ਰੈਂਚ ਵੱਲ ਗਈ ਫਿਰ ਜਰਮਨ ਫਿਰ ਜਪਾਨੀਜ਼ ਇਦਾਂ ਕਰਦੇ ਕਰਦੇ ਉਹਨੂੰ ਥੋੜਾ ਹੋਰ ਬਾਕੀ ਲੈਂਗੁਏਜਸ ਵਾਲੇ ਦਾ ਧਿਆਨ ਗਿਆ ਤੇ ਚਾਰ ਲੈਂਗੁਏਜਸ ਨੇ ਸੈਡਿਕਟ ਲਏ ਆ ਤੇ ਤਿੰਨ ਲੈਂਗੁਏਜ ਵੈਸੇ ਬੋਲ ਲੈਂਦੀ ਆ ਕਿਉਂਕਿ ਟਾਈਮ ਨਹੀਂ ਮਿਲਿਆ ਉਸ ਤੋਂ ਬਾਅਦ ਸਟੱਡੀਜ਼ ਸਟਾਰਟ ਹੋ ਗਈਆਂ ਇਹ ਸਾਰਾ ਕੁਝ ਲੋਕਡਾਊਨ ਦੇ ਵਿੱਚ ਹੀ ਹੂੰ ਨੱਗੇ ਹੋਰ ਵੀ ਲੈਂਗੁਏਜ ਕਰੇਗੇ ਤੁਸੀਂ ਕਿਹਨੇ ਕੋਸ਼ਿਸ਼ ਕੀਤੀ ਬੇਟੀ ਮੈਂ ਲੱਗੇ ਬੈਠਦਾ ਜਰੂਰ ਹੁੰਦਾ ਸੀਗਾ ਕਰਦਾ ਸੀਗਾ ਮਗਰ ਮੈਨੂੰ 뮤ਜ਼ਿਕ ਪਸੰਦ ਆਉਂਦਾ ਕੋਰੀਅਨ 뮤ਜ਼ਿਕ ਮਗਰ ਮੈਨੂੰ ਪਤਾ ਨਹੀਂ ਲੱਗਦਾ ਕਿ ਬੋਲ ਦੇਗੀ ਆ ਉਹ ਮੈਨੂੰ ਨਹੀਂ ਪਤਾ ਜੇ ਤੁਸੀਂ ਪੁੱਛਿਆ ਵੀ ਆਪ ਇਹ ਬੁੱਦਸੋ ਸਹੀ ਬੇਟੀ ਬੋਲ ਦੇਗੀ ਨੇ ਹਾਂ ਮੈਂ ਪੁੱਛਦਾ ਰੰਨਾ ਕਿ ਬੋਲ ਦੇਗੀ ਆ ਇਹ ਰਾਜ਼ੀ ਰਹਿੰਦੀ ਕੀ ਇਸ ਤਰ੍ਹਾਂ ਬੋਲ ਦੇ ਬੋਲ ਦੇ ਮਗਰ ਸਾਨੂੰ ਨੇ ਸਾਨੂੰ ਬਸ ਉਹ ਜਿਹੜਾ ਜਿਹੜੇ ਬਣਾਉਂਦੇ ਆਂ ਦਾ ਅਲਫਾਬੈਟ ਉਹ ਮੈਨੂੰ ਆਉਂ ਲੱਗਦਾ ਬਦਾਂ ਕੀੜੇ ਮਕੋੜੇ ਜਿਹੜੇ ਬਦਾਂ ਕੀ ਬਣਾ ਦਿੰਦੇ ਆ ਤੇ ਉਹਦਾ ਨਹੀਂ ਇੰਨਾ ਜ਼ਿਆਦਾ ਪਤਾ ਲੱਗਦਾ। ਹੁਣ ਬੇਟੀ ਕੀ ਕਹਿੰਦੀ ਹੈ ਕੀ ਬਣਾ ਚੁਣਦੀ ਹੈ? ਬੇਟੀ ਦਾ ਬਸ ਇਹੀ ਹੈ ਕਿ ਪਹਿਲੇ ਤਾਂ ਨੇ ਹੁਣ 10th ਦੇ ਵਿੱਚ ਉਹਦਾ ਕੋਰੀਅਨ ਟਾਪਿਕ ਦਾ ਪੇਪਰ ਦਿੱਤਾ, ਹੁਣ ਫ੍ਰੈਂਚ ਦੀ ਫਿਰ ਦੇਵੇਗਾ A2 ਲੈਵਲ ਦੇਗੀ। ਫਿਰ ਪਲੱਸ 2 ਤੋਂ ਬਾਅਦ ਇਹ ਟਾਪਿਕ ਦਾ ਹਾਈਅਰ ਵਰਜ਼ਨ ਟਾਪਿਕ 2 ਉਹਦਾ ਉਹ ਦੇਗੀ ਤੇ ਫ੍ਰੈਂਚ ਦਾ B2 ਲੈਵਲ ਦੇਗੀ। ਉਸ ਤੋਂ ਬਾਅਦ ਕਹਿੰਦੀ ਕਿ ਮੈਂ 3 ਡਿਗਰੀਆਂ ਇਕੱਠੀਆਂ ਕਰਨੀਆਂ ਆਪਣੀਆਂ ਫ੍ਰੈਂਚ ਦੀ ਗ੍ਰੈਜੂਏਸ਼ਨ, ਕੋਰੀਅਨ ਦੀ ਤੇ ਇੰਗਲਿਸ਼ ਆਨਰ ਤੇ ਉਸ ਤੋਂ ਬਾਅਦ ਕਹਿੰਦੀ ਮੈਂ ਟਰਾਂਸਲੇਟਰ ਐਮਬੈਸੀ 'ਚ ਲੱਗਣਾ। ਕਿਸ ਤਰ੍ਹਾਂ ਦੀ ਤਿਆਰੀ ਚੱਲਦੀ ਹੈ? ਆਦ ਮਤਲਬ ਕਿ ਵਧੀਆ ਜਦੋਂ ਬੱਚਾ ਪੜਦਾ ਹੋਵੇ ਤੇ ਫਿਰ ਮਾਪਿਓ ਨੇ ਸਪੋਰਟ ਕਰਨੀ ਚਾਹੀਦੀ ਆ ਉਹਨੂੰ ਮਤਲਬ ਕਿ ਉਹਨੂੰ ਹੌਸਲਾ ਫੁਜਾਈ ਕਰਨੀ ਚਾਹੀਦੀ ਆ ਜੋ ਮੰਗਦੀ ਆ ਚਲੋ ਮੈਂ ਅਰਨਿੰਗ ਹੈਂਡ ਆਪਣਾ ਸਿੰਗਲ ਅਰਨਿੰਗ ਹੈਂਡ ਆ ਇਹਦੇ ਮਦਰ ਹਾਊਸ ਵਾਈਫ ਆ ਫਿਰ ਵੀ ਜੋ ਬੱਚਾ ਡਿਮਾਂਡ ਕਰਦਾ ਸਾਨੂੰ ਪੂਰੀਆਂ ਕਰਨੀਆਂ ਪੈਂਦੀਆਂ ਤੇ ਕਰਨੀਆਂ ਚਾਹੀਦੀਆਂ ਕਿਉਂਕਿ ਜੇ ਬੱਚਾ ਇੰਟਰਸਟ ਲੈਂਦਾ ਸਟੱਡੀ ਚ ਤੇ ਸਾਨੂੰ ਵੀ ਨਾਲ ਉਹਦੇ ਪੂਰੀ ਸਪੋਰਟ ਕਰਨੀ ਚਾਹੀਦੀ ਮੇਰਾ ਨਾਮ ਮਨਪ੍ਰੀਤ ਕੋਰ ਹੈ ਔਰ ਮੈਂ ਅਜਨੀਦੀ ਮਦਰ ਹਾਂ ਔਰ ਲੋਕਡਾਊਨ ਵਿੱਚ ਹੀ ਇਹਨੂੰ ਇੰਟਰਸਟ ਲੱਗ ਪਿਆ ਸੀਗਾ ਇਹਦੇ ਵਿੱਚ ਕੋਰੀਅਨ ਵਗੈਰਾ ਸਾਰੀ ਲੈਂਗੁਏਜ ਸਿੱਖਣ ਚ ਤੇ ਮੈਨੂੰ ਜੋ ਬੇਟੀ ਨੇ ਪ੍ਰਾਊਡ ਮਹਿਸੂਸ ਕਰਾਇਆ ਹੈ ਮੈਂ ਉਸ ਤੋਂ ਵੱਧ ਵੀ ਇਹਦੀ ਥੈਂਕਫੁਲ ਆ ਕਿ ਇੰਨੇ ਸਾਨੂੰ ਇਹਨਾਂ ਪ੍ਰਾਊਡ ਮਹਿਸੂਸ ਕਰਾਇਆ ਤੇ ਥੈਂਕਫੁਲ ਇਸ ਲਈ ਵੀ ਆ ਕਿ ਇਹਨੇ ਇੱਕ ਬਹੁਤ ਯੂਨੀਕ ਮਤਲਬ ਆਪਣਾ ਕਰੀਅਰ ਓਪਰਚ्युनिटी ਚੁਣੀ ਹੈ ਔਰ ਆਪਣੀ ਜਨਰੇਸ਼ਨ ਵਾਸਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਉਹ ਵੀ ਇੱਕ ਆਪਣੇ ਮਤਲਬ ਜੋ ਏਮ ਹੁੰਦੇ ਨੇ ਰੈਗੂਲਰ ਉਹਨਾਂ ਦੇ ਕਿ ਅਸੀਂ ਅ ਅਫੀਸਰ ਬਣਨਾ ਚਾਹਣਾ ਹੈ ਜਾਂ ਡਾਕਟਰ ਬਣਨਾ ਇੰਜੀਨੀਅਰ ਬਣਨਾ ਇੱਕ ਯੂਨਿਕ ਇੱਕ ਡਿਫਰੈਂਟ ਵੇ ਹੈ ਕਿ ਮਤਲਬ ਬੱਚਾ ਨੂੰ ਇਹਨੇ ਬਹੁਤ ਤੁਹਾਡੇ ਐਗਜ਼ਾਮਪਲ ਸੈੱਟ ਕੀਤੀ ਹੈ ਤੇ ਮੈਂ ਇਸ ਲਈ ਉਹਦੀ ਥੈਂਕਫੁਲ ਵੀ ਹਾਂ ਤੇ ਬਹੁਤ ਪ੍ਰਾਊਡ ਹਾਂ ਮਤਲਬ ਇਹ ਸੁਣਦੀ ਹੈ ਸਿੱਖਦੀ ਹੈ ਤੇ ਅ ਇੰਟਰਸਟ ਮੈਨੂੰ ਨਹੀਂ ਹੋਇਆ ਬਟ ਹਾਂ ਖੁਸ਼ੀ ਜ਼ਰੂਰ ਹੁੰਦੀ ਹੈ ਕਿ ਬੱਚਾ ਇਹ ਚੀਜ਼ ਮਤਲਬ ਕਾਰਿਆ ਹੈ ਅੱਗੇ ਵਧ ਰਿਹਾ ਹੈ ਤੇ ਇਸ ਵਿੱਚ ਮੈਂ ਮਤਲਬ ਖੁਸ਼ ਹੁੰਨੀ ਹਾਂ ਬੱਚੇ ਵੱਲ ਦੇਖ ਕੇ ਤੇ ਅੱਜ ਜੋ ਇਹਨੇ ਸਾਨੂੰ ਪ੍ਰਾਊਡ ਫੀਲ ਕਰਾਇਆ ਹੈ ਤੇ ਉਹਦੇ ਵਾਸਤੇ ਰੀਅਲੀ ਇੱਕ ਬਿਗ ਥੈਂਕਫੁਲ ਆ ਆਪਣੇ ਬੱਚੇ ਦੀ ਜਿਸ ਤਰ੍ਹਾਂ ਤੁਸੀਂ ਹਫਤੇ ਖੁਦ ਕਿਹਾ ਕਿ ਇੱਕ ਡਿਫਰੈਂਟ ਕਨਸੈਪਟ ਜਿਹੜਾ ਨੇ ਚੁਣਿਆ ਹੈਗਾ ਬੇਟੇ ਹੈ ਨਾ ਹਾਂਜੀ ਕਿਉਂਕਿ ਹੈਲਪ ਦੀ ਵੀ ਜ਼ਰੂਰਤ ਹੁੰਦੀ ਹੈ ਜਦੋਂ ਕੋਈ ਨਹੀਂ ਪਤਾ ਲੱਗਦਾ ਪੁੱਛਣਾ ਹੁੰਦਾ ਮਨ ਨੂੰ ਆਪਣੇ ਦੇ ਤੂੰ ਕੀ ਕਰਾਂ ਕਦੀ ਪੁੱਛ ਦੀ ਕੋਸ਼ਿਸ਼ ਕੀਤੀ ਹੈ ਨਾ ਕਿਉਂਕਿ ਭਾਸ਼ਾ ਬਹੁਤ ਵੱਖਰੀ ਹੈ ਨਾ ਮੇਰੇ ਕੋਲ ਤੁਹਾਨੂੰ ਨਹੀਂ ਆਉਂਦੀ ਹੈਗੀ ਹਾਂਜੀ ਉਸ ਵਾਸਤੇ ਇਹਦੇ ਪਾਪਾ ਨੇ ਉਹਨੂੰ ਬਹੁਤ ਗਾਈਡ ਕੀਤਾ ਹੈ ਔਰ ਉਹਨਾਂ ਨੇ ਐਕਚੁਅਲੀ ਉਹ ਰੀਅਲੀ ਇਹਨਾਂ ਇਹਦੇ ਵਾਸਤੇ ਬਹੁਤ ਵੱਡੇ ਇਸ ਚੀਜ਼ ਲਈ ਗਾਈਡ ਰਹੇ ਨੇ ਉਹਨਾਂ ਨੇ ਮਤਲਬ ਯੂਨੀਵਰਸਿਟੀ ਦੇ ਨੂੰ ਐਗਜ਼ਾਮ ਲਈ ਕਿਹਾ ਕਿ ਅਸਾਂ ਤੂੰ ਐਗਜ਼ਾਮ ਦੇ ਤੇ ਇੰਨੇ ਫਿਰ ਉਸ ਚੀਜ਼ ਨੂੰ ਅੱਗੇ ਵਧਾ ਵਧਾਉਂਦੀ ਗਈ ਉਸ ਦਾ ਪੈਸ਼ਨ ਸੀਗਾ ਕਿ ਮੈਂ ਸਿੱਖਣਾ ਹੈ ਬਟ ਜਿਸ ਤਾਂ ਹੋਣਾ ਸੀ ਇਹਦਾ ਟਾਪਿਕ ਦਾ ਇਗਜ਼ਾਮ ਦਿੱਲੀ ਤੋਂ ਆਇਆ ਹੈ ਉਹ ਵੀ ਇਹਨਾਂ ਨੇ ਮਤਲਬ ਇਹ ਚੀਜ਼ ਨੂੰ ਸਰਚ ਕਰਕੇ kiya ਚੀਜ਼ ਤੇ ਆਪਣੇ ਇਗਜ਼ਾਮ ਦੇ ਕੇ ਸਰਟੀਫਿਕੇਟ ਹਾਸਲ ਕਰ ਸਕਦੀ ਹੈ ਤੇ ਅਸੀਂ ਇਸ ਚੀਜ਼ ਲਈ ਨੂੰ ਮੋਟੀਵੇਟ ਕਰਦੇ ਰਹਿੰਦੇ ਆ ਬੇੜੀ ਕਣੀ ਵੀ ਆਪਣਾ ਜਿਹੜਾ ਗੋਲ ਅਚੀਵ ਕਰਨਾ ਹੈ ਉਹਦੇ ਵਾਸਤੇ ਕਿਸ ਤਰ੍ਹਾਂ ਤਿਆਰੀ ਕੀਤੀ ਜਾ ਰਹੀ ਹੈ ਕੀ ਕੁਛ ਕੀਤਾ ਜਾ ਰਿਹਾ ਹਾਂ ਹਾਂ ਹੁਣ ਨੈਕਸਟ ਦਾ ਇਹ ਹੈ ਕਿ ਇਹਨੇ ਮਤਲਬ ਉਹਦੇ ਵਿੱਚ ਡਿਗਰੀਜ਼ ਆਪਣੇ ਪਲੱਸ 2 ਤੋਂ ਬਾਅਦ ਲਏਗੀ ਔਰ ਫਿਰ ਉਹ ਆ ਆਪਣਾ ਇਸ ਵਿੱਚ ਆਪਣਾ ਕਰੇਗੀ ਕਰੀਅਰ ਬਣਾਏਗੀ 1 ਜਿਸ ਤਰ੍ਹਾਂ ਦੇ ਨਾਲ ਅੱਜ ਵੀ ਕਈ ਮਾਪੇ ਹੈਗੇ ਨੇ ਜਿਹੜੇ ਕਹਿੰਦੇ ਵੀ ਬੇਟੀਆਂ ਨੂੰ ਨਹੀਂ ਪੜਾਉਣਾ ਚਾਹੀਦਾ ਉਹਨਾਂ ਨੂੰ ਕੀ ਕਹਿਣਾ ਚਾਹੋ ਹੋਂ ਤੇ ਦੇਖੋ ਮੇਰੇ ਖਿਆਲ ਨਾਲ ਇਹ ਸੋਚ ਕਾਫੀ ਬਦਲ ਚੁੱਕੀ ਆ ਹਰ ਪੇਰੈਂਟਸ ਦੀ ਕਿ ਉਹ ਆਪਣੇ ਬੱਚਿਆਂ ਨੂੰ ਘਰ ਨਹੀਂ ਬਿਠਾਉਂਦੇ ਜਾਂ ਇਹ ਸੋਚ ਨਹੀਂ ਹੈ ਔਰ ਬਹੁਤ ਸਾਰੀਆਂ ਸਾਡੇ ਦੇਸ਼ ਦੀਆਂ ਬੇਟੀਆਂ ਨੇ ਬਹੁਤ ਬਹੁਤ ਵੱਡੇ ਐਗਜ਼ਾਮਪਲ ਸੈੱਟ ਕੀਤੀ ਆ ਸਾਰਿਆਂ ਵਾਸਤੇ ਇੱਕ ਬਹੁਤ ਹੀ हटके ਕੰਮ ਕਰਕੇ ਈਵਨ ਕਿ ਸਾਡੇ ਦੇਸ਼ ਦੇ ਜਿਹੜੇ ਮੁੰਡੇ ਨੇ ਉਹ ਉਸ ਚੀਜ਼ ਨੂੰ ਆਪਣੇ ਮਤਲਬ ਵੇ ਤਾਂ ਹਟ ਚੁਕੇ ਨੇ ਜਿਸ ਸਾਡੇ ਪੰਜਾਬ ਚ ਤੇ ਨਸ਼ਿਆਂ ਚ ਜਿਆਦਾ ਪੈ ਚੁਕੇ ਨੇ ਜਾਂ ਬਾਹਰ ਫੋਰਨ ਕੰਟਰੀ ਚ ਸੈਟਲ ਹੋ ਰਹੇ ਨੇ ਪਰ ਬੇਟੀਆਂ ਨੇ ਸਾਡੇ ਦੇਸ਼ ਵਿੱਚ ਰਹਿ ਕੇ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ ਤੇ ਵਨ ਆਫ ਮਾਈ ਡਾਟਰ ਇੰਨੇ ਵੀ ਇੱਕ ਬਹੁਤ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ ਤੇ ਕਿਸੇ ਦੀ ਸੋਚ ਨਹੀਂ ਅੱਜਕੱਲ ਕਿ ਬੱਚਿਆਂ ਨੂੰ ਬੇਟੀਆਂ ਨੂੰ ਮੈਨੂੰ ਨਹੀਂ ਲੱਗਦਾ ਕਿ ਅਗਰ ਜੇ ਕਿਸੇ ਦੀ ਹੈ ਵੀ ਹੈ ਤੇ ਉਹ ਦੇਖਣ ਤੇ ਆਪਣੀ ਸੋਚ ਨੂੰ ਬਦਲਣ Vai sair Mercedão ali.